ਸਕਦੀ ਆ ਪ੍ਰੀਤ ਆਪਣੇ ਪਰਿਵਾਰ ਨੂੰ, ਤੇਰੇ ਤੇ ਸਭ ਹੱਥ ਵੱਸ ਕਰਨ ਵਾਲੇ ਘਰੇ, ਤੇਰੀ ਚੱਲਦੀ ਐ।
ਨਹੀਂ ਨਹੀਂ ਭਾਬੀ ਜੀ, ਅੱਗੇ ਹੀ ਟਾਈਮ ਬੜਾ ਹੋ ਗਿਆ, ਪੈਸੇ ਦਿਓ ਮੈਨੂੰ ਤੇ ਮੈਂ ਵੀ ਜਾਵਾਂ। ਏਦਾਂ ਵਾਰ-ਵਾਰ ਆਉਂਦੇ ਵੀ ਬੁਰੇ ਲੱਗੀਦਾ ਘੜੀ ਮੁੜੀ। ਕੀ ਬਹਾਨੇ ਮਾਰਾਂ ਮੈਂ ਘੜੀ ਮੁੜੀ, ਦੱਸ ਉਹਨਾਂ ਨੂੰ?
ਵੇ ਪ੍ਰੀਤ, ਏਦਾਂ ਦੁਖੀ ਕਰਦੀ ਆ, ਵੀਰ ਤੇਰਾ ਵੀ ਦੁਖੀ ਹੁੰਦਾ। ਉਹ ਵੀ ਰਾਤੀ ਇਹੋ ਗੱਲ ਕਹਿੰਦਾ ਸੀ ਵੀ ਭੈਣ ਨੂੰ ਕਵੀਂ ਹਜੇ ਨਾ ਆਵੇ, ਤੇ ਵੇਖ ਲਾ ਤੂੰ ਅਗਲੇ ਦਿਨ ਹੀ ਆ ਗਈ ਆ। ਮੇਰਾ ਅਸੀਂ ਮੰਨ ਤੇ ਅਸੀਂ ਲਏ ਆ, ਤੇ ਅਸੀਂ ਤੇਰੇ ਪੈਸੇ ਦੇਣੇਦਾਰ ਆ।
ਦੱਸ, ਜੇ ਕੋਈ ਬੰਦਾ ਭੈਣ ਭਰਾ ਦੇ ਹੀ ਦਿੰਦਾ ਤੇ ਬੰਦਾ ਵਾਪਸ ਕਰ ਦਿੰਦਾ ਵਾ।
ਤੇ ਭੈਣ ਬਣ ਕੇ ਵੇਲਾ ਰੁਕ ਜਾ।
ਤੁਸੀਂ ਹੱਦ ਹੀ ਕੀਤੀ ਹੋਈ ਆ। ਆਪ ਵੰਨ ਸਵੰਨੇ ਪਾਣੇ ਪਾਉਣ ਨੂੰ ਕਿੱਥੋਂ ਪੈਸੇ ਆਉਂਦੇ ਤੁਹਾਡੇ ਕੋਲ?
ਵੇ ਪ੍ਰੀਤ, ਤੂੰ ਵੀ ਆ ਮਿਹਣਾ ਮਾਰਤਾ, ਅੱਗੇ ਉਹਨੇ ਦੂਜੀ ਨੇ ਮਿਹਣਾ ਮਾਰਤਾ। ਇਹ ਤੇ ਮੇਰੀ ਭੈਣ ਆ, ਆਪਣੇ ਲੱਥੇ ਸੂਟ ਮੈਨੂੰ ਦੇ ਗਈ ਦੋ ਤਿੰਨ ਲੱਥੇ ਸੂਟ ਆ, ਜੇ ਮੈਂ ਅੱਜ ਪਾ ਲਏ ਤੁਹਾਨੂੰ ਚੰਗੇ ਨਹੀਂ ਲੱਗਣ।
ਤੇ ਰੋਟੀ ਕਿੱਦਾਂ ਪੱਕਦੀ ਤੁਹਾਡੇ ਘਰੇ?
ਇਹ ਵੀ ਰੋਟੀ ਕੀ ਪਤਾ ਤੁਹਾਨੂੰ ਕਿੱਦਾਂ ਪੱਕਦੀ, ਕਿੱਦਾਂ ਨਹੀਂ ਪੱਕਦੀ।
100 ਰੁਪਏ ਕਿਲੋ ਗੋਂਗਲੂ ਜਿਹੜੇ ਤੁਸੀਂ ਰੋਜ਼ ਧਰ ਧਰ ਖਾਂਦੇ ਜੇ।
ਤੇ ਸਾਰਾ ਸਿਆਲ ਲੰਘ ਗਿਆ, ਅੱਜ ਲਏ ਆ।
ਤੇ ਬੰਦਾ ਕਿਸੇ ਦੇ ਪੈਸੇ ਮੋੜ ਤੁਸੀਂ ਮੈਨੂੰ ਬਹੁਤੀਆਂ ਗੱਲਾਂ ਨਾ ਤਾਂ ਮੈਨੂੰ ਆਉਂਦੀਆਂ ਤੇ ਨਾ ਮੈਂ ਕਰਨੀਆਂ। ਮੈਨੂੰ ਮੇਰੇ ਪੈਸੇ ਵਾਪਸ ਕਰੋ। ਮੈਂ ਰੋਜ਼ ਰੋਜ਼ ਨਹੀਂ ਬਹਾਨੇ ਮਾਰ ਮਾਰ ਕੇ ਤੇ ਇੱਥੇ ਆਇਆ ਜਾਂਦਾ।
ਵੇਖ ਲਾ ਪ੍ਰੀਤ, ਏਦਾਂ ਨਾ ਕਰ, ਮੇਰੀ ਮਿੰਨਤ ਵਾਲੀ ਗੱਲ ਆ। 10 ਕੁ ਦਿਨ ਹੋਰ ਖਲੋ ਜਾ, ਅਸੀਂ ਆੜ੍ਹਤੀਏ ਨਾਲ ਕਰਨਾ ਹਿਸਾਬ ਕਰਕੇ ਫਿਰ ਤੈਨੂੰ ਦੇ ਦਿੰਨੇ ਪੈਸੇ।
ਨਾ ਨਾ, ਫਿਰ 10,000 ਰੁਪਏ ਦੇ ਦਿਓ, 10,000 ਰੁਪਏ ਦੇ ਦਿਓ ਤੇ ਮੈਂ ਜਾਵਾਂ। ਫੇਰ
ਇਸ ਟਾਈਮ ਤੇ 10 ਰੁਪਈਏ ਵੀ ਹੈ ਨਹੀਂ, ਨਿਆਣਾ ਸਕੂਲ ਜਾਂਦਾ ਈ ਤੇ ਰੋਜ਼ 10 ਰੁਪਈਏ ਮੰਗਦਾ, ਮੰਮਾ ਮੇਰੇ
ਮੈਂ ਜਿੱਦਣ ਆ ਜਾਵਾਂ ਤੁਹਾਡੇ ਘਰ ਉਦਣ 10 ਰੁਪਈਏ ਨਹੀਂ ਹੁੰਦੇ, ਮੈਂ ਜਿੱਦਣ ਆਇਆ ਉਦਣ ਤੁਹਾਡੇ ਘਰ 10 ਰੁਪਈਏ ਨਹੀਂ ਹੁੰਦੇ। ਹੁਣੇ ਕਿੱਦਣ ਇਹ ਵੀ ਪਤਾ ਲੱਗੇ ਨਾ ਮੈਨੂੰ, ਉਦਣ ਮੈਂ ਆ ਜਾਵਾਂ। ਮੈਨੂੰ ਦੇ ਦਿਓ ਕੋਈ ਤਰੀਕ ਤੇ ਕੋਈ ਦਿਨ, ਤੇ ਉਦਣ ਮੈਂ ਆ ਜਾਊਂਗੀ ਲੈਣ।
ਤੈਨੂੰ ਤੇ ਕਿਹਾ ਸੀ ਫੋਨ ਤੇ ਵੀ ਹਜੇ ਨਾ ਆਵੀਂ, ਤੂੰ ਤੇ ਜਾਣ ਕੇ ਅੱਜ ਆਈ ਆ।
ਤੇ ਤੁਸੀਂ ਕਹਿਣਾ ਕਿੱਦਣ ਆ ਜੀਂ, ਤੁਸੀਂ ਤਾਂ ਹਰ ਵਾਰੀ ਇਹੋ ਕਹਿੰਦੇ ਕਿ ਨਾ ਆਵੀਂ, ਨਾ ਆਵੀਂ। ਉਹ ਵੀ ਕਿਹੜਾ ਦਿਨ ਚੜ੍ਹਨਾ ਜਿੱਦਣ ਤੁਸੀਂ ਕਹਿਣਾ ਵੀ ਆ ਜੀ।
ਵੇਖ ਪ੍ਰੀਤ, ਮੇਰੇ ਨਾਲ ਐਵੇਂ ਤੂੰ ਗਲ ਪੈ, ਤੂੰ ਆਪ ਤੂੰ ਜਾਣੇ ਤੇ ਤੇਰਾ ਭਰਾ ਜਾਣੇ, ਤੇਰਾ ਭਰਾ ਹੀ ਤੇਰੇ ਘਰੋਂ ਲੈ ਕੇ ਆਇਆ ਸੀ ਨਾ। ਮੈਂ ਤਾਂ ਸਗੋਂ ਐਵੇਂ ਵਿੱਚ ਵਿਚਾਲੇ ਫਸੀ ਤੁਹਾਡੀਆਂ ਮਿੰਨਤਾਂ ਕੱਢਣ ਨੂੰ। ਜੇ ਉਹ ਦਿੰਦਾ ਹੀ ਤੇ ਲੈ ਜਾ, ਰਾਤ ਰਹਿ ਇੱਥੇ, ਹੋਰ ਘੜੀ ਨੂੰ ਉਹਨੇ ਆ ਜਾਣਾ ਤੇ ਲੈ ਜੀਂ ਉਹਦੇ ਕੋਲੋਂ। ਮੈਨੂੰ ਤੇ ਐਵੇਂ ਤੁਸੀਂ ਵੱਧ ਘੱਟ ਗੱਲਾਂ
ਨਾ ਭਰਾ ਘਰ ਬਵੇ ਤੇ ਨਾ ਭਰਾ ਕੋਲ ਪੈਸੇ ਖੜਾਂ। ਭਰਾ ਤੇ ਕਿਤੇ ਕਿੱਥੇ ਲੁਕਾ ਦਿੰਦੀ ਆਉਂਦੇ ਆ।
ਮੈਂ ਨੀ ਕਿਤੇ ਵੀ ਲੁਕੋਇਆ, ਬਾਹਰ ਪੈਲੀ 'ਚ ਹੀ ਕੰਮ ਕਰਨ ਡਿਆ, ਆਉਣ ਹੀ ਵਾਲਾ, ਖਾਦ ਪਾਉਣ ਡਏ ਆ। ਅਕਸਰ ਘਰੇ ਹੀ ਆਉਣਾ, ਰਾਤ ਨੂੰ ਇੱਥੇ ਹੀ ਸੌਣਾ, ਉਦੋਂ ਕਰ ਲਈਂ ਗੱਲ। ਤੂੰ ਐਵੇਂ ਨਾ ਗੁੱਸਾ ਕਰ ਮੇਰੀ ਭੈਣ, ਲੈ ਮੈਂ ਤੈਨੂੰ ਚਾਹ ਪਿਆਵਾਂ ਸੋਹਣੀ ਬੜੀ ਬਣਾ ਕੇ।
ਨਹੀਂ, ਚਾਹ ਨਹੀਂ ਮੈਂ ਪੀਣੀ।
ਨਹੀਂ, ਮੈਂ ਲਿਆਉਣੀ ਆ ਚਾਹ ਬਣਾ ਕੇ, ਤੂੰ ਬਹਿ ਜਾ ਮੇਰੀ ਭੈਣ, ਗੁੱਸਾ ਨਾ ਕਰ।
ਨਹੀਂ ਨਹੀਂ, ਚਾਹ ਤੇ ਮੈਂ ਉਧਰ ਭਾਬੀ ਨੂੰ ਕਹਿ ਆਈ ਆ, ਉਹਨੇ ਧਰੀ ਹੋਣੀ ਵਿਚਾਰੀ, ਮੁੜ ਕੇ ਆਖੂਗੀ ਵੀ ਧਰੀ ਧਰਾਈ ਤੇ ਉਧਰ ਜਾ ਕੇ ਤੇ ਬਹਿ ਗਈ। ਮੈਂ ਚਾਹ ਉਧਰੋਂ ਪੀ ਆਉਣੀ ਆ, ਹੈਂ।
ਤੂੰ ਸਾਡੀ ਕਿੱਥੋਂ ਚਾਹ ਪੀਣੀ ਗਰੀਬਾਂ ਦੀ। ਚੱਲ ਵੇਖ ਲਾ ਪ੍ਰੀਤ, ਓਦਾਂ ਤੇ ਮੈਂ ਕਿਹਾ ਸੀ ਚੰਗੀ ਤੈਨੂੰ ਮੈਂ ਬਣਾ
ਚੱਲ ਕੋਈ ਨਾ, ਕੱਲ ਤੇਰੇ ਵੱਲੋਂ ਪੀ ਲੂੰਗੀ।
ਆਹੋ ਤੇ ਚੱਲ ਮੇਰੀ ਭੈਣ, ਗੁੱਸਾ ਨਾ ਕਰ, ਤੂੰ ਤੇ ਇਸ ਘਰ ਦੀ ਧੀ ਆ, ਤੂੰ ਨਾ ਸਾਡੀ ਮਜਬੂਰੀ ਸਮਝੇਂਗੀ ਤੇ ਕੌਣ
ਕਾਹਦਾ ਭਾਬੀ ਕਰਨਾ ਵਾ? ਤੂੰ ਮੇਰੇ ਪੈਸੇ ਮੋੜ ਦੇ ਮੈਨੂੰ ਬਸ ਇੱਕ ਦੋ ਦਿਨਾਂ ਦੇ ਅੰਦਰ ਅੰਦਰ।
10 ਕੁ ਦਿਨਾਂ ਦੇ ਵਿੱਚ ਵਿੱਚ ਜੇ ਤੇਰੇ ਪੈਸੇ ਘਰ ਨਾ ਆਏ, ਤੂੰ ਜਿੱਦਾਂ ਮਰਜ਼ੀ ਕਰ ਮੇਰੀ ਭੈਣ, 10 ਕੁ ਦਿਨ ਵਿੱਚ ਇੱਥੇ ਇੰਨਾ ਚਿਰ ਰੁਕੀ ਆ ਨਾ, 10 ਦਿਨਾਂ ਦੀ ਤੇ ਕੋਈ ਗੱਲ ਨਹੀਂ ਨਾ। ਭੈਣ ਬਣ ਕੇ 10 ਕੁ ਦਿਨ ਖਲੋ ਜਾ ਵੇਲਾ।
ਚੱਲ ਇਹ ਵੀ 10 ਦਿਨ ਵੇਖ ਲੈਣੀ।
ਹਾਂ, ਦੇ ਵੇਲਾ ਭੈਣ ਬਣ ਕੇ। ਉਹ ਇਹਨੂੰ ਤੂੰ ਹੀ ਸਾਡਾ ਦੁੱਖ ਸਮਝਣਾ, ਹੋਰ ਅਸੀਂ ਜੇ ਕੋਈ ਗੱਲ ਆ ਦੁੱਖ ਦੀ ਸੁੱਖ ਦੀ, ਅਸੀਂ ਤੇਰੇ ਕੋਲ ਹੀ ਕਰਨੀ ਆ ਵੀ ਜਾਂ ਪ੍ਰੀਤ ਸਾਡੀ ਤੇ ਪ੍ਰੀਤ ਕੋਲ ਹੀ ਕਰਨੀ, ਹੋਰ ਬਗਾਨੇ ਕੋਲ ਤਾਂ ਕਰਨੀ ਰਹੇ। ਤੇ ਤੂੰ ਸਾਡੀ ਮਜਬੂਰੀ ਸਮਝਣੀ, ਕੋਈ ਨਹੀਂ, ਦੇ ਦਾਂਗੇ 10 ਕੁ ਦਿਨ।
ਚੱਲ ਠੀਕ ਆ, ਫਿਰ ਮੈਂ ਚਾਹ ਪੀ ਆਵਾਂ ਉਧਰੋਂ, ਫਿਰ ਆਉਣੀ ਘੜੀ।
ਮੈਂ ਤੇ ਆਖਿਆ ਚੱਲ ਇੱਥੇ ਬਣਾ ਲੈਂਦੇ ਆ।
ਨਹੀਂ ਕੋਈ ਨਾ, ਭਾਬੀ ਨੂੰ ਕਿਹਾ ਵਾ ਤੇ ਭਾਬੀ ਵੀ ਗੁੱਸਾ ਕਰੂਗੀ, ਆਖੂਗੀ ਚਾਹ ਧਰੀ ਤੇ ਪੀ।
ਚਾਚੀ ਨਾ, ਉਹ ਮੇਰੀ ਮੰਮਾ ਕਹਿੰਦੀ ਕਿ ਟਰੈਕਟਰ ਟਰਾਲੀ ਲੈ ਕੇ ਜਾਣਾ ਵਾ ਬਾਬੇ ਬੁੱਢੇ, ਤੁਸੀਂ ਜਾਣਾ?
ਨਹੀਂ ਪੁੱਤ, ਅੱਜ ਤੇ ਨਹੀਂ ਜਾਇਆ ਜਾਣਾ ਵੀ ਤੇਰੀ ਭੂਆ ਆਈ ਆ, ਫਿਰ ਏਦਾਂ ਘਰ ਛੱਡ ਕੇ ਕਿੱਦਾਂ ਚੱਲ ਜੂੰਗੀ? ਕੋਈ ਨਹੀਂ, ਫੇਰ ਕਿਸੇ ਦਿਨ ਚਲੇ ਜਾਵਾਂਗੇ। ਤੂੰ ਆਪਣੀ ਮੰਮਾ ਨੂੰ ਕਹਿ ਦੀਂ, ਚੰਗਾ? ਚੱਲ ਜਾ ਮੇਰਾ ਪੁੱਤ। ਤੇ ਚੱਲ ਪ੍ਰੀਤ, ਜੇ ਤੂੰ ਚਾਹ ਨਹੀਂ ਨਾ ਪੀਣੀ, ਫਿਰ ਰਾਤ ਨੂੰ ਰੋਟੀ ਖਾ ਲਈਂ, ਮੈਂ ਗੋਂਗਲੂ ਲੱਗੀ ਬਣਾਉਣ।
ਹਾਂ, ਰੋਟੀ ਖਾ ਲਊਂ ਤੁਹਾਡੇ ਵੱਲ।
ਹਾਂ, ਤੇ ਚੱਲ ਫਿਰ ਮੈਂ ਨਹਾ ਲਾਂ, ਹੈਂ, ਤੂੰ ਚਾਹ ਪੀ ਲੈ, ਫਿਰ ਠਰ ਨਾ ਜਾਵੇ, ਅੰਦਰ ਬਣਾਈ ਹੋਣੀ।
ਐਸ ਵੇਲੇ ਨਹਾਉਣਾ ਤੁਸੀਂ?
ਹਾਂਜੀ, ਸਵੇਰ ਦਾ ਨਾ ਟਾਈਮ ਜਿਹਾ ਨਹੀਂ ਲੱਗਾ ਕੰਮ ਕਾਰ ਚ, ਹੁਣ ਲੱਗੀ ਹਾਂ ਨਹਾਉਣ।
ਚਲੋ ਨਹਾਓ, ਕੋਈ ਨਹੀਂ, ਮੈਂ ਉਧਰੋਂ ਚਾਹ ਪੀ ਆਵਾਂ ਫਿਰ।
ਹਾਂ, ਚਾਹ ਪੀ ਆ, ਮੁੜ ਕੇ ਤੇਰੀ ਠੰਡੀ ਹੋ ਜਾਊਗੀ।
ਹਾਂ, ਚਲੋ ਠੀਕ ਆ, ਤੁਸੀਂ ਨਹਾ ਲਓ।
ਮੈਂ ਵੀ ਨਹਾ ਲਾਂ। ਚੱਲ ਚੱਲ, ਚੰਗਾ ਹੀ ਆ, ਓਦਾਂ ਤੇ ਚੱਲ ਘਰ ਦੀ ਧੀ ਆ, ਜੇ ਕਿਹਾ ਤੇ ਮੰਨ ਹੀ ਗਈ ਵੀ 10 ਕੁ ਦਿਨ ਖਲੋ ਜਾਨੀ ਆ। ਮੈਨੂੰ ਪਤਾ ਸੀ ਇਹਨੇ ਮੰਨ ਜਾਣਾ। ਉਹ ਜਿਹੜੀ ਦੂਜੀ ਆ ਨਾ, ਉਹ ਇਹਨੂੰ ਚੁੱਕਦੀ ਚੁਕਾਉਂਦੀ ਆ। ਮੈਨੂੰ ਤਾਂ ਲੱਗਦਾ ਫੋਨ ਕਰ ਕਰ ਵੀ ਉਸੇ ਨੇ ਸੱਦਿਆ ਹੋਣਾ ਵੀ ਆਊਗੀ ਤੇ ਆਪੇ ਇਹਨਾਂ ਨੂੰ ਤੰਗ ਕਰੂਗੀ। ਬੜੀ ਚਲਾਕ ਇਹ। ਚੱਲ ਮਨਾ ਨਹਾ।
ਹਾਂ, ਚਾਚੀ ਨੇ ਵੀ ਕਿਹਾ ਸੀ। ਚਾਚੀ।
ਹਾਂ ਪੁੱਤ।
ਉਹ ਮੇਰੀ ਮੰਮਾ ਕਹਿੰਦੇ ਸੀ ਕਿ ਤੁਸੀਂ ਜਾਣਾ ਵਾ, ਅਸੀਂ ਨਾ ਬਾਬੇ ਬੁੱਢੇ ਟਰਾਲੀ ਲੈ ਕੇ ਜਾਣਾ।
ਕਦੋਂ ਕੁ ਤੁਰਨਾ ਵਾ ਹੁਣ?
ਸ਼ਾਮਾਂ ਨੂੰ ਨਹੀਂ ਤੁਰਨਾ।
ਕੋਈ ਨਹੀਂ, ਮੈਂ ਜਾਨੀ, ਚੱਲ ਜਾਨੀ ਆ, ਪਾਉਣੀ ਕੱਪੜੇ, ਤਿਆਰ ਹੋ ਕੇ। ਕੋਈ ਨਹੀਂ, ਘੰਟੇ ਤੱਕ ਮੈਂ ਕਰਦੀ ਤੇਰੀ ਮੰਮੀ ਨਾਲ ਗੱਲ, ਕਦੋਂ ਕੁ ਜਾਣਾ ਵਾ, ਮੈਂ ਇੰਨਾ ਕੁ ਕਰ ਲਾਂ। ਕੋਈ ਨਹੀਂ, ਜਾਵਾਂਗੇ, ਉਡੀਕ ਕੇ ਜਾਇਓ, ਚੰਗਾ? ਚੰਗਾ। ਨਾ ਤੇ ਨਾ ਨਿਆਣੇ ਨੇ ਸਾਰੀ ਦਿਹਾੜੀ ਲੰਘਦੇ ਰਹਿੰਦੇ, ਇੰਨਾ ਕਿਤੇ ਨਰਕ ਪਾ ਛੱਡਦੇ ਜੇ ਆਹਨੀ ਆ ਤੇ ਕੁਛ ਨਹੀਂ ਹਾਲ ਇਹਨਾਂ ਦਾ। ਮੈਂ ਮੰਜਾ ਚੁੱਕਾਂ ਆਪਣਾ, ਨਹਾਵਾਂ, ਛੇਤੀ ਜਾਵਾਂ, ਮੈਂ ਤਿਆਰ ਹੋਵਾਂ। ਆਪੇ ਰੋਟੀ ਉਧਰੋਂ ਖਵਾ ਦੂਗੀ ਉਹ। ਮੰਜਾ ਮੁੰਜਾ ਮੈਂ ਆਪਣਾ ਚੁੱਕ ਜਾਂ, ਨਿਆਣੇ ਤੇ ਬਾਹਰ।
ਭਾਬੀ, ਕੀ ਹੋ ਗਿਆ? ਬੜੀ ਭੱਜੋ ਭਜਾਈ ਲਾਈ ਹੋਈ ਹੈ।
ਨੀ ਭੱਜੋ ਭਜਾਈ ਕੀ ਕਰਨੀ ਪ੍ਰੀਤ, ਉਹਨਾਂ ਨੇ ਖੜਨੀ ਇਹਨਾਂ ਗੁਆਂਢੀਆਂ ਦੀ ਟਰਾਲੀ। ਬਲਕੀਤ ਨੂੰ ਕਿਹਾ, ਆਂਹਦੀ ਚੱਲਿਓ ਨਾਲ, ਕੁੜੀ ਦਾ ਸੁਨੇਹਾ ਘੱਲਿਆ ਈ।
ਹੁਣ ਚੱਲੇ?
ਆਹੋ, ਹੁਣ ਹੀ ਆ, ਬਸ ਘੰਟੇ ਕੁ ਤੱਕ ਆਂਹਦੇ ਤੁਰਨਾ ਈ।
ਭਾਬੀ, ਚਾਹ ਪਿਆ ਦਿੰਦੇ।
ਚਾਹ ਮੈਂ ਧਰੀ ਆ, ਬਣਾ ਕੇ ਰੱਖੀ ਆ ਪ੍ਰੀਤ, ਹੁਣ ਪਾ ਕੇ ਨਾ ਪੀ ਲਾ, ਮੈਂ ਵੀ ਨਹਾਉਣਾ ਨੂਣਾ ਈ। ਤੇ ਤੈਨੂੰ ਪਤਾ ਟਾਈਮ ਲੱਗ ਜਾਣਾ ਨਹਾਉਣ ਲੱਗਿਆਂ।
ਅੱਛਾ।
ਆਹੋ, ਫਿਰ ਇੱਕ ਘੰਟਾ ਤੇ ਰਹਿ ਗਿਆ ਵਾ ਤੇ ਹੁਣ ਉੱਥੇ ਮੈਂ ਬਣਾ ਕੇ ਰੱਖੀ ਆ ਰਸੋਈ 'ਚ ਸਭ ਕੁਛ ਹੀ, ਜੋ ਖਾਣਾ ਵਾ, ਜੋ ਵੀ ਉੱਥੇ ਹੈਗਾ ਪਿਆ, ਪੰਜੀਰੀ ਪੰਜੂਰੀ ਬਣੀ ਆ, ਤੇ ਤੂੰ ਪਾ ਲਾ ਤੇ ਪੀ ਲਾ। ਮੈਂ ਨਾ ਕਰ ਲਾਂ ਕੰਮ ਥੋੜਾ ਜਿਹਾ। ਕੀ ਕਹਿੰਦੀ ਸੱਚ ਨਾਲ ਹੀ?
ਕੁਛ ਨਹੀਂ ਭਾਬੀ, ਕਹਿੰਦੇ ਇੱਕ ਦੋ ਦਿਨਾਂ 'ਚ ਅਰੇਂਜਮੈਂਟ ਕਰ ਦੂੰਗੀ।
ਤੂੰ ਹੁਣ ਇੱਕ ਦੋ ਦਿਨ ਰੁਕੇਂਗੀ?
ਨਹੀਂ, ਮੈਂ ਤਾਂ ਚੱਲ ਜਾਣਾ ਸਵੇਰੇ। ਉਹ ਤੇ ਫਿਰ
ਤੂੰ ਪੈਸੇ ਫੇਰ ਛੱਡ ਚੱਲੀ?
ਜਦੋਂ ਹੋਣਗੇ।
ਤੂੰ ਵੀ ਨਾ ਉਹਦੇ ਮਗਰ ਲੱਗ ਜਾਂਦੀ ਆਂ ਤੇ ਗਾੜੀਓਂ ਜਾ ਕੇ ਫੇਰ ਉਹਨਾਂ ਕੋਲ ਗਾਲਾਂ ਖਾਵੇਂਗੀ। ਜਿੱਦਣ ਉਹਨਾਂ ਨੇ ਪੂਰਾ ਗਾਲਾਂ ਕੱਢੀਆਂ, ਫੇਰ ਹੀ ਇਹਦੀ ਆ ਕੇ ਬੇਇੱਜ਼ਤੀ ਕਰਨਗੇ।
ਤੇਰੇ ਸਾਹਮਣੇ ਮਰੂ ਮਰੂ ਤੇ ਕਰੀ ਚੱਲ ਕੀ ਕਰਾਂ ਭਾਬੀ, ਮਰੂ ਮਰੂ ਕਰੀ ਜਾਂਦੀ ਆ, ਦੱਸ ਕੀ ਕਰਾਂ।
ਨਾ, ਨਹੀਂ, ਇਹਨੇ ਤਾਂ ਸਾਰੀ ਉਮਰ ਮਰੂ ਮਰੂ ਕਰਕੇ ਲੰਘਾ ਲਈ ਏ। ਸਭ ਕੁਛ ਹੀ ਹੈਗਾ ਈ। ਕੀ ਨਹੀਂ ਹੈਗਾ? ਸਾਡੇ ਜਿੰਨਾ ਹਿੱਸਾ ਵਾਹੁੰਦਾ
ਚੱਲ ਕੋਈ ਨਾ, ਫਿਰ ਲੇਟ ਹੋਊਗਾ। ਕਰ ਲਓ ਫਿਰ ਤੁਸੀਂ ਜੋ ਕਰਨਾ, ਮੈਂ ਚਾਹ ਪੀ ਲਵਾਂ ਘੁੱਟ।
ਬਰੋਬਰ ਦਾ ਵਾਹੁੰਦੇ, ਏਦਾਂ ਕਰਕੇ ਚਲੇ ਜੇ, ਚਲੇ ਜੇ, ਰੋਜ਼ ਚੱਲ ਜਾਂਦੀ ਆ ਕੇ ਫੇਰਾ ਪਾ ਕੇ ਟੁੱਟ ਕੇ ਪੈ ਤੇ ਫਿਰਦੇ ਨੇ ਪੈਸੇ, ਉਦਾਂ ਨਹੀਂ ਤੇਰੇ ਪੈਸੇ ਮਿਲਣੇ। ਅੱਗੇ ਤੇਰੀ ਮਰਜ਼ੀ ਭੈਣੇ।
ਭਾਬੀ, ਮੈਂ ਕੀ ਆਖਣ ਡਈ ਆਂ ਕਿ ਮੈਂ ਨਹੀਂ, ਚੱਲ ਮੈਂ ਆਈ ਆਂ, ਤੂੰ ਰਹਿਣ ਦਿੰਦੀ ਹੁਣ ਬਾਬੇ ਬੁੱਢੇ ਦਾ।
ਲੈ ਉਹਨਾਂ ਚੇਚਾ ਆਖਿਆ ਪਹਿਲਾਂ ਟਰਾਲੀ, ਮੈਨੂੰ ਬੜੇ ਚਿਰ ਦਾ ਕਹਿਣ ਡਈ ਸੀ।
ਮੈਂ ਤੇ ਆਖਣ ਡਈ ਤੇ ਰੋਟੀ ਵੀ ਤੇਰੇ ਵੱਲ ਖਾਊਂਗੀ ਤੇ ਸੌਂਗੀ ਵੀ ਉੱਧਰ।
ਕੋਈ ਨਹੀਂ, ਤੇਰਾ ਆਉਣਾ ਜਾਣਾ ਲੱਗਾ, ਤੂੰ ਕਿਹੜੇ ਤੋਂ ਪੈਸੇ ਲੈਂਦੀ? ਹੁਣ ਤੂੰ ਕੱਲ ਪਰਸੋਂ ਫੇਰ ਆਖਣ ਡਈ ਆਉਣਾ, ਉਦੋਂ ਖਵਾ ਦੂੰ ਤੈਨੂੰ ਮੈਂ ਰੋਟੀ ਬਣਾ ਕੇ, ਕੋਈ ਨਹੀਂ ਗਾ।
ਚੱਲ ਭਾਬੀ, ਵੇਖ ਲੈ।
ਆ ਚਾਹ ਤੇ ਤੂੰ ਬਣਾ ਕੇ ਪੀ। ਕੋਈ ਨਹੀਂ, ਹੁਣ ਤੂੰ ਕਿਹੜਾ ਵੀ ਨਹੀਂ ਆਉਣਾ, ਹੁਣ ਤੂੰ ਨੇ ਤਾਂ ਜਿੰਨਾ ਚਿਰ ਉਹ ਦਿੰਦੀ ਨਹੀਂ ਨਾ, ਤੂੰ ਸਿੱਧੇ ਮੂੰਹ ਮੰਗਣੀ ਆ।
ਲਿਆ ਮਣਾ, ਮੈਂ ਦਵਾ ਦਵ ਨਹਾਵਾਂ ਪਹਿਲਾਂ। ਲੈ, ਕਰਮਾ, ਮੈਨੂੰ ਨਹਾ ਲੈਣ ਦੇ, ਮੈਂ ਨਾ ਚੱਲੀ ਆ ਬਾਬੇ ਦੇ।
ਮੈਨੂੰ ਨਹਾ ਲੈਣ ਦੇ, ਮੈਂ ਸਵੇਰ ਦੀ ਨਹੀਂ ਨਹਾਤੀ। ਤੁਸੀਂ ਤਾਂ ਵਿਹਲੇ ਸੀ ਤੇ ਤੁਸੀਂ ਉਦੋਂ ਨਹਾ ਲੈਂਦੇ।
ਮੈਂ ਤੈਨੂੰ ਪਤਾ ਸੁਨੇਹਾ ਆਇਆ ਵਾ, ਤੂੰ ਨੀ ਸੱਚ ਜਾਣਾ? ਉਹ ਸੁਨੇਹਾ ਦੇ ਕੇ ਗਿਆ।
ਨਹੀਂ, ਮੈਂ ਨਹੀਂ ਜਾਣਾ, ਪ੍ਰੀਤ ਆਈ, ਏਦਾਂ ਬੁਰੇ ਜੇ ਲੱਗੀਦਾ ਅਗਲਾ ਨੇ।
ਤੇ ਲੈ ਫਿਰ ਤੂੰ ਮਗਰੋਂ ਨਹਾ ਲਈ ਜੇ ਤੂੰ ਨਹੀਂ ਜਾਣਾ ਤੇ। ਮੈਨੂੰ ਨਹਾ ਲੈਣ ਦੇ।
ਤੇ ਤੁਸੀਂ ਉਹਨੂੰ, ਮੇਰੀ ਗੱਲ ਸੁਣੋ, ਚਾਹ ਪਾਣੀ ਤੇ ਪਿਆ ਦਿੰਦੇ, ਬਾਅਦ ਚ ਚੱਲ ਜਾਂਦੇ।
ਮੈਂ ਚਾਹ ਬਣਾਈ ਪਈ ਆ, ਚਾਹ ਪੀ ਲੂਗੀ। ਉਹ ਵੀ ਜੇ ਤੈਨੂੰ ਇੰਨੇ ਚਾਹ ਦਾ ਫਿਕਰ ਸੀ ਤੇ ਤੂੰ ਧਰ ਕੇ ਪਿਆ ਦਿੰਦੀ ਚਾਹ।
ਮੇਰੇ ਵੱਲੋਂ ਤਾਂ ਉਹਨੇ ਪੀਤੀ ਨਹੀਂ, ਮੈਂ ਤਾਂ ਬਥੇਰਾ ਜ਼ੋਰ ਲਾਇਆ, ਨਿਆਣੀ ਇੰਨੀ ਦੂਰੋਂ ਆਈ, ਤੈਨੂੰ ਚਾਹ ਘੁੱਟ ਪਿਆ ਕੇ ਚੱਲ ਜਿਓ।
ਤੇ ਕੰਮ ਵੀ ਤੇ ਤੇਰੇ ਹੀ ਕੰਮ ਤੇਰੇ ਹੀ ਆਉਂਦੀ ਹੈ ਨਾ, ਮੇਰੇ ਕੰਮ ਤੇ ਨਹੀਂ ਨਾ ਆਉਂਦੀ। ਉਹਦੇ ਪੈਸੇ ਦੇ ਤੂੰ ਨਾ ਦੂਜੇ ਕੁ ਦਿਨ ਆਵੇ।
ਤੇ ਉਹਦੇ ਮੂੰਹ ਤੇ ਤਾਂ ਬੜੇ ਮਿੱਠੇ ਬਣ ਕੇ ਰਹਿੰਦੇ, ਫਿਰ ਉਦੋਂ ਵੀ ਨਾ ਰਿਹਾ ਕਰੋ, ਉਦੋਂ ਤੇ ਬੜੇ ਮਿੱਠੇ ਰਹਿੰਦੇ।
ਚੱਲ ਠੀਕ ਠੀਕ ਆ, ਬਹੁਤੀਆਂ ਲੂਤੀਆਂ ਨਾ ਲਾ, ਠੀਕ ਹੈ ਨਾ? ਜਿੱਦਾਂ ਦੀ ਤੇਰੀ ਨਨਾਣ ਉਦਾਂ ਦੀ ਮੇਰੀ ਵੀ ਹੈ। ਪੀ ਲੂਗੀ ਚਾਹ ਪਾਣੀ, ਮੈਂ ਬਣਾਇਆ, ਸਭ ਕੁਝ ਬਣਾ ਕੇ ਰੱਖਿਆ ਵਾ। ਰੋਟੀ ਰਾਤ ਨੂੰ ਸੋਹਣੀ ਬੜੀ ਉਹਨੂੰ ਖਵਾ ਦੇ।
ਆਵੇ ਬਾਬਾ, ਤੁਸੀਂ ਤਾਂ ਲੜਨੋਂ ਹੀ ਰਹਿੰਦੇ ਜੇ, ਨਹਾ ਲਓ, ਮੈਂ ਬਾਅਦ ਚ ਹੀ ਨਹਾ ਲੂੰਗੀ।
ਨਾਲੇ ਹਿੱਸੇ ਤੇ ਮੇਰੇ ਹੀ ਆਉਣੇ ਬਾਥਰੂਮ।
ਲੈ ਵੇਖ ਲਾ, ਲੈ ਲਾ ਸਵੇਰ ਲੈ ਲੈ ਸਵਾਦ ਪ੍ਰੀਤ ਵੀ, ਮੈਂ ਭਾਬੀ ਵੱਲੋਂ ਚਾਹ ਪੀਣੀ, ਹੁਣ ਪਾ ਕੇ ਆਪੇ ਪੀਊਗੀ ਨਾ ਪੀਊਗੀ। ਚੰਗੀ ਭਲੀ ਮੈਂ ਚਾਹ ਬਣਾਉਣ ਲੱਗੀ ਤੇ ਇੱਥੇ ਪੀ ਲੈਂਦੀ। ਉਦਾਂ ਉਹਦੇ ਮੂੰਹ ਤੇ ਏਡੀ ਮਿੱਠੀ ਬਣ ਕੇ ਰਹਿੰਦੀ ਤੇ ਨਿਆਣੀ ਆਈ ਤੇ ਤੁਹਾਨੂੰ ਚਾਹ ਹੀ ਪਿਆ ਦੇ ਘੁੱਟ, ਫੇਰ ਚੱਲ ਜੀ। ਕਿਤੇ ਹੈ ਵੀ ਟਰਾਲੀ ਲੈ ਕੇ ਅੰਤਰੀ ਬਾਹਰ ਕੱਢੀ ਬੈਠੇ ਵੀ ਤੋਰੀ ਪੈਣ ਲੱਗੀ। ਚੱਲ ਮਣਾ, ਇਹਨੂੰ ਨਹਾ ਹੀ ਲੈਣ ਦੇ, ਬਾਅਦ ਚ ਹੀ ਨਹਾ ਲਈ ਤੂੰ।
ਤੇ ਨਹਾ ਤੇ ਲਿਆ ਏਦਾਂ, ਮੈਨੂੰ ਤੇ ਕਾਹਲੀ ਜਿਹੀ ਪੈਣ ਡਈ ਆਵਾ। ਇਹ ਵੇਲੇ ਨਹਾ ਲੈਣੀ ਆ ਨਾ, ਹਨੇਰਾ ਟਾਈਮ ਕਿੰਨਾ ਹੋ ਗਿਆ, 6-7 ਦਾ ਝੱਟ ਹੀ ਹਨੇਰਾ ਹੋ ਜਾਂਦਾ। ਮੈਂ ਭਾਬੀ ਨੂੰ ਕਹਾਂ ਕਿ ਰੋਟੀ ਬਣਾ ਦੇ, ਭਾਬੀ ਨੇ ਵਿਚਾਰੇ ਬਾਬੇ ਬੁੱਢੇ ਜਾਣਾ ਸੀ। ਮੈਂ ਭਾਬੀ ਨੂੰ ਕਹਿੰਦੀ ਮੈਨੂੰ ਰੋਟੀ ਬਣਾ ਦੇਵੇ, ਮੈਂ ਵੀ ਥੱਕੀ ਪਈ। ਇੱਥੇ ਆ ਜਾਈਦਾ ਈ, ਬਾਕੀ ਦੇ ਚਾਰ ਤਿੰਨ ਪੱਕੀਆਂ ਖਾਵਾਂਗੇ, ਪਰ ਪੁੱਛਦੀ ਆ ਭਾਬੀ ਨੂੰ।
ਪ੍ਰੀਤ, ਕੱਪੜੇ ਚੇਂਜ ਕਰ ਲਏ, ਨਹਾ ਲਿਆ ਈ?
ਹਾਂਜੀ ਭਾਬੀ, ਨਹਾ ਲਿਆ, ਮੈਨੂੰ ਕਾਹਲੀ ਜਿਹੀ ਪੈਣ ਡਈ ਸੀ, ਮੈਂ ਕਿਹਾ ਚੱਲ ਨਹਾ ਹੀ ਲੈਂਦੀ ਹਾਂ।
ਅੱਛਾ ਚੱਲ ਠੀਕ ਆ, ਫਿਰ ਮੈਂ ਨਾ ਚੱਲੀ ਹੁਣ, ਫਿਰ ਵੇਲਾ ਹੋਣ ਡਿਆ, ਮੈਂ ਉਡੀਕਣਾ, ਛੇਤੀ ਤੋਰਨੀ ਟਰਾਲੀ।
ਅੱਛਾ।
ਆਹੋ, ਤੇ ਸਾਰੀ ਸੰਗਤ ਭਾਵੇਂ ਆ ਗਈ ਤੇ ਮੈਂ ਹੀ ਰਹਿ ਗਈ।
ਤੇ ਭਾਬੀ ਰੋਟੀ ਫਿਰ ਕਿੱਦਾਂ?
ਰੋਟੀ ਮੈਂ ਕਰ ਹੁਣ ਪ੍ਰੀਤ, ਮੈਨੂੰ ਤਾਂ ਪਤਾ ਨਹੀਂ, ਮੈਂ ਸਬਜ਼ੀ ਸੁਬਜ਼ੀ ਨਹੀਂ ਬਣਾਈ। ਮੈਂ ਤਾਂ ਤੈਨੂੰ ਆਖਿਆ ਰਾਤ ਨੂੰ ਪਨੀਰ ਬਣਾ ਕੇ ਖਵਾਉਂਗੀ।
ਹਾਂ।
ਚੱਲ ਕੋਈ ਨਹੀਂ, ਮੈਂ ਤੈਨੂੰ ਸਵੇਰੇ ਆ ਕੇ ਬਣਾ ਕੇ ਦਊਂਗੀ। ਇੱਥੇ ਹੀ ਆ, ਲੇਟ ਕਰਨਾ ਨਾ।
ਅੱਛਾ, ਰਾਤ ਰਹਿਣਾ ਤੁਸੀਂ ਉੱਥੇ?
ਤੜਕੇ 6 ਵਜ ਜਾਣੇ, ਟਾਈਮ ਇੰਨਾ ਟਾਈਮ ਹੋ ਜਾਣਾ। ਤੈਨੂੰ ਪਤਾ ਹੀ
ਤੇ ਭਾਬੀ ਫਿਰ ਰੋਟੀ ਤੇ ਮੈਂ ਤੇ ਆਖਿਆ ਚੱਲ ਪਕਾਤੀ ਹੋਣੀ ਤੁਸੀਂ।
ਰੋਟੀ ਮੈਂ ਤੈਨੂੰ ਦੱਸਾਂ ਵੀ ਹੁਣ ਉਹ ਆ ਗਈ ਪੈਰ ਤੇ ਕਵੇਲਾ ਹੋ ਗਿਆ, ਉੱਧਰ ਜਾ ਇੱਧਰ ਜਾ, ਤੇ ਤੂੰ ਐ ਕਰ ਵੀ ਰੋਟੀ ਐ ਕਰੀ ਵੀ ਭਾਬੀ ਤੇਰੇ ਨੇ ਗੋਲ ਬਣਾਈ ਤੇ ਤੂੰ ਉਧਰੋਂ ਖੜੀ, ਸਵੇਰੇ ਤੈਨੂੰ ਮੈਂ ਸੋਹਣਾ ਬੜਾ ਪਨੀਰ ਬਣਾ ਕੇ ਖਵਾਉਂਗੀ। ਹੁਣ ਮਾੜੀ ਚੰਗੀ ਜਿੱਦਾਂ ਦੀ ਹੈਗੀ, ਉਹਨੇ ਕਿਹੜਾ ਨਾਲ ਦਹੀਂ ਦੂਹੀਂ ਆਖਣਾ, ਮੈਂ ਸਵੇਰੇ ਆਇਆ ਕਰੂੰਗਾ।
ਤੇ ਵੀਰ ਦੀ ਰੋਟੀ ਦਾ ਕਿੱਦਾਂ?
ਉਹਨੂੰ ਵੀ ਐ ਕਰੀ, ਜੇ ਤੂੰ ਚਾਰ ਫੁਲਕੇ ਪਕਾ ਲਈ ਤੇ ਤੂੰ ਸਬਜ਼ੀ ਨਾ ਹੁਣ ਕਿੱਥੇ ਬਣਾਵੇਂਗੀ ਅੱਧੀ ਰਾਤ? ਤੂੰ ਉਹਨੂੰ ਕਵੇਂ ਆਪਣੀ ਭਾਬੀ ਨੂੰ ਕੌਲੀ ਗੋਲ ਵਾਲੀ ਲੈ, ਮੈਂ ਰੋਟੀ ਖਾ ਲਈ, ਠੀਕ ਆ? ਤੇ ਆਪ ਵੀ ਖਾ ਲਈ।
ਠੀਕ ਆ ਭਾਬੀ, ਠੀਕ ਆ।
ਮੱਖਣੀ ਮੁਖਣੀ ਪਈ ਉਹਦੇ ਹੱਲੇ ਤੇ ਹੈ ਨਹੀਂ, ਆਪਣੇ ਫਰਿੱਜ 'ਚ ਪਈ ਤੇ ਖਾ ਲਈ ਨਾਲ, ਚੰਗਾ? ਮੈਂ ਫਿਰ ਜਾਵਾਂ, ਮੈਂ ਟਾਈਮ ਨਾਲ 6 ਵਜੇ ਆ ਜਾਣਾ।
ਠੀਕ ਆ।
ਸਵੇਰ ਦੀ ਰੋਟੀ ਮੈਂ ਤੈਨੂੰ ਆਪੇ ਸੋਹਣੀ ਬਣੀ ਆ ਕੇ ਖਵਾਉਂਗੀ।
ਠੀਕ ਆ ਭਾਬੀ।
ਮੈਂ ਨਿਆਣਿਆਂ ਦਾ ਧਿਆਨ ਰੱਖੀ, ਟਿਊਸ਼ਨ ਗਏ।
ਚੰਗਾ।
ਵੇਖਾਂ, ਭਾਬੀ ਆਂਦੇ ਕਿ ਫਰਿੱਜ 'ਚ ਮੱਖਣੀ ਪਈ। ਲੈ, ਭਾਬੀ ਨੇ ਫਰਿੱਜ ਨੂੰ ਲੋਕ ਲਾਇਆ। ਭਾਬੀ ਮੈਨੂੰ ਕਹਿ ਕੇ ਗਏ ਸੀ ਮੱਖਣੀ ਕੱਢ ਲਈ, ਮੈਨੂੰ ਤਾਂ ਲੱਗਦਾ ਜਾਣ ਕੇ ਲੋਕ ਮਾਰ ਕੇ ਚੱਲ ਗਏ। ਤੇ ਜੇ ਅੱਜ ਨਾ ਵੀ ਜਾਂਦੇ ਤੇ ਕਿੱਡੀ ਕੁ ਗੱਲ ਸੀ ਦੱਸ। ਭਾਬੀ ਵੀ ਨਾ, ਜਦੋਂ ਮੈਂ ਆਵਾਂ ਉਦੋਂ ਕਿਤੇ ਨਾ ਕਿਤੇ ਚੱਲ ਜਾਂਦੇ, ਕਦੀ ਪੇਕਿਆਂ ਦਾ ਬਹਾਨਾ ਬਣਾ ਲੈਂਦੇ ਤੇ ਕਦੀ ਕਿਤੇ ਜਾਣ ਦਾ ਬਣਾ ਲੈਂਦੇ। ਰੋਟੀ ਬਣਾਉਣ ਦੇ ਬਹਾਨੇ ਫਿਰ ਏਦਾਂ ਕਰਦੇ ਰਹਿੰਦੇ। ਮੱਖਣੀ ਵੀ ਨਹੀਂ ਹੈਗੀ ਤੇ ਦੱਸ ਮੈਨੂੰ ਉੱਧਰ ਹੀ ਜਾਣਾ ਪੈਣਾ, ਭਾਬੀ ਲੋਕ ਮਾਰ ਕੇ ਚੱਲ ਗਏ। ਉਦੋਂ ਹੀ ਦੱਸ ਦਿੰਦੇ ਵੀ ਨਹੀਂ ਪ੍ਰੀਤ, ਮੱਖਣੀ ਨਹੀਂ ਹੈਗੀ, ਮੱਖਣੀ ਤੋਂ ਬਗੈਰ ਹੀ ਰੋਟੀ ਖਾ ਲਈ। ਲੋਕ ਮਾਰਨ ਦੀ ਕੀ ਲੋੜ ਸੀ ਦੱਸ? ਮੈਂ ਕਿਤੇ ਮੱਖਣੀ ਤੇ ਦੱਸ ਬੈਠੀ ਹਾਂ।
ਮੈਂ ਬਾਰ ਬਾਰ
ਇੰਨਾ ਹੀ ਟਾਈਮ ਹੋ ਗਿਆ। ਭਾਬੀ ਨੇ ਤੇ ਆਖਤਾ ਮੈਂ ਸਵੇਰੇ ਆਉਣਾ, ਅੱਜ ਆਉਣਾ ਹੀ। ਉਹਨੇ ਤੇ ਪੈਰਾਂ ਤੇ ਮਿੱਟੀ ਝਾੜਤੀ। ਮੈਂ ਕੋਟੀ ਪਾਵਾਂ, ਠੰਡ ਹੋਈ। ਨਾ ਮੈਨੂੰ ਹੁਣ ਸਬਜ਼ੀ ਦਾ ਪਤਾ ਵੀ ਕੀ ਧਰਨੀ ਹੈ ਤੇ ਨਾ ਕੁਛ। ਆਟਾ ਵੀ ਨਹੀਂ ਭਾਬੀ ਗੁੰਨ ਕੇ ਗਈ ਤੇ ਆਟਾ ਗੁੰਨ ਕੇ ਤੇ ਰੋਟੀਆਂ ਲਾ ਦੇ। ਮੈਂ ਹੁਣ ਦੱਸ ਕਿੱਧਰ ਕਿੱਧਰ ਹੋਵਾਂ? ਵੀਰ ਦੀ ਰੋਟੀ ਵੀ ਨਹੀਂ ਲਾ ਕੇ ਗਏ। ਵੀਰ ਦੀ ਰੋਟੀ ਤੇ ਦੱਸ ਬੰਦਾ ਲਾ ਜਾਂਦਾ, ਮੈਂ ਤੇ ਚੱਲ ਉੱਧਰੋਂ ਖਾ ਲੂੰਗੀ।
ਦੱਸ ਕਿੱਦਾਂ ਬੈਠੀ ਹੈ ਚੁੱਪ ਕਰਕੇ ਹੈਂ, ਇੰਨਾ ਕਰਦੀ ਹੈ ਤੇ ਆਈ ਹੈ ਤੇ ਤੂੰ ਰੋਟੀ ਪਾਣੀ ਚੱਜ ਨਾਲ ਖਵਾ ਦੇ, ਚੁੱਪ ਕਰਕੇ ਤੇ ਬੈਠੀ ਹੋਈ ਹੈ। ਚੱਲ ਮਣਾ, ਇਹਨੂੰ ਤੂੰ ਹੀ ਪੁੱਛ ਲਾ, ਫੇਰ ਆਖੂਗੀ ਜੇ ਉਹ ਗਈ ਸੀ ਤੇ ਇਹਨੇ ਕਿਹੜਾ ਮੈਨੂੰ ਪੁੱਛਿਆ। ਵੇਲਾ ਕਿੱਦਾਂ ਚੁੱਪ ਕਰਕੇ ਕੱਲੀ ਬੈਠੀ। ਇਹ ਵੀ ਏਡੀ ਆਕੜ ਖੋਰੀ ਹੈ ਨਾ, ਤੂੰ ਮੇਰੇ ਕੋਲ ਆ ਜਾ ਇੱਥੇ, ਮੈਨੂੰ ਤੇ ਚੰਗੇ ਹੀ ਨਹੀਂ ਇਹ ਚਾਹੁੰਦੀ। ਚੱਲ ਮਣਾ, ਤੂੰ ਹੀ ਪੁੱਛ ਲੈ ਇਹਨੂੰ ਜਾ ਕੇ। ਪ੍ਰੀਤ।
ਹਾਂਜੀ ਭਾਬੀ।
ਕਿੱਦਾਂ ਬੈਠੀ ਹੈ? ਚੁੱਪ ਜਿਹੀ ਕਰਕੇ ਆ ਜਾ ਉੱਥੇ ਮੇਰੇ ਕੋਲ, ਆ ਜਾ ਸਾਡੇ ਘਰ।
ਨਹੀਂ ਨਹੀਂ, ਕੋਈ ਨਹੀਂ, ਮੈਂ ਨਾ ਰੋਟੀ ਬਣਾਉਣ ਲੱਗੀ ਸਾਂ, ਮੈਂ ਤੇ ਰੁਕ ਕੇ ਆਟਾ ਗੁੰਨਦੀ।
ਤੇ ਰੋਟੀ ਬਣਾ ਕੇ ਨਹੀਂ ਗਈ ਪੰਮੋ?
ਨਹੀਂ ਨਹੀਂ, ਭਾਬੀ ਨੂੰ ਨਾ ਜਲਦੀ ਤਾਂ ਕਰਕੇ ਰੋਟੀ ਨਹੀਂ ਬਣਾ ਕੇ ਗਏ ਉਹ।
ਉਹਦਾ ਪ੍ਰੀਤ, ਚਲੋ ਮੈਨੂੰ ਕਹਿਣਾ ਤੇ ਨਹੀਂ ਚਾਹੀਦਾ, ਤੇ ਜੇ ਨਾ ਵੀ ਜਾਂਦੀ ਤੇ ਕਿੱਡੀ ਕੁ ਗੱਲ ਸੀ, ਰੋਟੀ ਰਾਟੀ ਬਣਾ ਜਾਂਦੀ।
ਚੱਲ ਕੋਈ ਨਹੀਂ ਭਾਬੀ ਜੀ, ਰੱਬ ਦੇ ਘਰੇ ਗਏ ਆ, ਚੱਲ ਏਦਾਂ ਨਹੀਂ ਕਹਿਣਾ ਚਾਹੀਦਾ। ਆ ਜਾਣਾ ਉਹਨਾਂ ਨੇ ਸਵੇਰੇ ਸਵਖਤੇ, ਆਂਦੇ ਆ ਜਾਣਾ ਸੀ ਮੈਂ।
ਅੱਛਾ, ਤੇ ਚੱਲ ਮੈਂ ਕਿਹਾ ਆ ਜਾ, ਮੈਂ ਗੋਂਗਲੂ ਬਣਾਏ, ਆ ਜਾ ਰੋਟੀ ਖਾ ਲਾ ਫਿਰ ਤੂੰ, ਮੈਂ ਪਕਾ ਦਿੰਦੀ ਆ।
ਸਵੇਰੇ ਸਵਖਤੇ।
ਕੋਈ ਨਹੀਂ, ਵੀਰ ਨੂੰ ਵੀ ਇੱਥੇ ਦੇ ਦਿੰਦੇ ਦੋ ਫੁਲਕੇ, ਕਿੱਥੇ ਲੱਗੀ ਰਹੇਂਗੀ ਇਕੱਲੀ ਪਕਾਉਣ।
ਨਹੀਂ ਨਹੀਂ ਭਾਬੀ ਜੀ, ਮੈਂ 2 ਮਿੰਟ ਲੱਗਣੇ, ਉੱਥੇ ਲਾ ਲੈਣੀਆਂ ਮੈਂ ਰੋਟੀਆਂ, ਕੋਈ ਨਹੀਂ ਮੈਂ ਬਣਾ ਲੈਣੀ, ਤੁਸੀਂ ਬਣਾ ਲਓ ਆਪਣੀ ਰੋਟੀ, ਕੋਈ ਨਹੀਂ।
ਮੈਂ ਤਾਂ ਬਣਾ ਹੀ ਲੈਣੀ, ਮੈਂ ਤਾਂ ਕਿਹਾ ਚੱਲ ਵੀਰ ਨੂੰ ਵੀ ਇੱਥੋਂ ਦੇ ਦਿੰਦੇ ਤੇ ਤੂੰ ਵੀ ਖਾ ਲਾ, ਚੱਲ ਕਿੱਥੇ ਲਾਉਂਦੀ ਫਿਰੇਂਗੀ। ਅੱਗੋਂ ਮਰਜ਼ੀ ਵੇਖ, ਪਿੱਛੋਂ ਵੀ ਤੇ ਲਾਉਂਦੀ ਆਈ, ਘਰੋਂ ਵੀ ਲਾਉਂਦੀ ਆਈ ਆ, ਹੁਣ ਕਿੱਥੇ ਹੱਥ ਲਾਉਂਦੀ ਫਿਰੇਂਗੀ। ਆ ਜਾ ਉੱਠ, ਆ ਜਾ ਰੋਟੀ ਖਾ ਲਾ, ਮੈਂ ਲਾਉਂਦੀ ਆ।
ਚਲੋ ਭਾਬੀ ਤੁਸੀਂ ਲਾਓ, ਮੈਂ ਆਉਂਦੀ ਹਾਂ।
ਚੱਲ ਆ ਜਾ ਫਿਰ, ਮੈਨੂੰ ਆਉਣਾ ਵੀ ਨਾ, ਆ ਜਾ ਫਿਰ, ਆ ਜਾ। ਨਾਲੇ ਵੀਰ ਨੂੰ ਵੀ ਆਪਾਂ ਇੱਥੇ ਪਕਾ ਕੇ ਤੇ ਦੇ ਦਿੰਦੇ, ਆ ਜਾ, ਕੁਛ ਨਹੀਂ, ਆ ਜਾ।
ਆਵੇ ਆਵੇ ਮੈਂ ਗੋਂਗਲੂ ਬਣਾਏ, ਆਵੇ ਮੈਂ ਗੋਂਗਲੂ ਬਣਾਏ। ਤੇ ਵੇਲਾ ਤੇ ਤੂੰ ਤਾਂ ਖਾਣੀ ਵਾਧੂ ਹਨਾ, ਮੈਨੂੰ ਪਤਾ ਪ੍ਰੀਤ ਸ਼ੌਕੀਨ ਹੈ ਗੋਂਗਲੂਆਂ ਦੀ।
ਹਾਂਜੀ।
ਤੇ ਚੱਲ ਤੂੰ ਬਹਿ, ਮੈਂ ਰੋਟੀ ਪਕਾ ਕੇ ਤੇ ਤੈਨੂੰ ਦਿੰਨੀ ਆਂ।
ਠੀਕ ਹੈ ਭਾਬੀ ਜੀ, ਬਣਾ ਲਓ, ਚਲ ਕੋਈ ਨੀ।
ਤੇ ਮੱਖਣੀ ਮੁਖਣੀ ਮੈਂ ਕਿਹਾ ਚੱਲ ਵੀ ਸਾਡੇ ਤੇ ਦੁੱਧ ਓਨਾ ਕੁ ਹੁੰਦਾ ਤੇ ਆਪਣੀ ਭਾਬੀ ਵੱਲੋਂ ਵੇਖਿਆ ਤੇ ਉੱਥੋਂ ਮੱਖਣੀ ਲੈ, ਤੇਰੇ ਪਾਸਾ ਪਾ ਲਾਂਗੇ ਤੇ ਤੈਨੂੰ ਦੇ ਦੂੰ।
ਨਹੀਂ ਭਾਬੀ, ਮੱਖਣੀ ਤੇ ਮੈਂ ਖਾਂਦੀ ਨਹੀਂ, ਕਾਫੀ ਟਾਈਮ ਹੋ ਗਿਆ ਮੈਨੂੰ ਮੱਖਣੀ।
ਹਾਂ, ਸੁੱਕੇ ਖਾ ਲੈਣੇ, ਸਾਨੂੰ ਤੇ ਚੱਲ ਹੁਣ ਆਦਤ ਪਈ ਏ ਤੇ ਖਾ ਲੈਂਦੇ ਸੁੱਕੇ ਹੀ।
ਹਾਂ। ਨਹੀਂ ਨਹੀਂ, ਮੱਖਣੀ ਮੈਨੂੰ ਉਦਾਂ ਨਹੀਂ ਚੰਗੀ ਲੱਗਦੀ, ਖੱਟੀ ਜਿਹੀ ਹੁੰਦੀ ਨਾ, ਸਬਜ਼ੀ ਦਾ ਸਵਾਦ ਹੀ ਮਾਰਿਆ ਜਾਂਦਾ। ਹਾਂ, ਮੈਨੂੰ ਨਹੀਂ ਚੰਗੀ ਲੱਗਦੀ ਮੱਖਣੀ।
ਅੱਛਾ, ਚੱਲ ਫਿਰ ਕੋਈ ਨਹੀਂ, ਬਹਿ ਜਾ, ਮੈਂ ਤੈਨੂੰ ਅਚਾਰ ਚੂਰ ਦਿੰਨੀ, ਨਾਲ ਰੋਟੀ ਦਿੰਨੀ ਆ।
ਚਲੋ ਠੀਕ ਆ ਫਿਰ, ਹਾਂ।
ਮੈਂ ਰੋਟੀ ਪਕਾ ਕੇ ਦਿੰਨੀ ਹੈ।
ਪਕਾ ਲਓ ਚਲੋ।
ਚੱਲ ਨਿਆਣੇ ਨੂੰ ਰੋਟੀ ਲਾ ਕੇ ਦਵਾਂ ਛੇਤੀ ਛੇਤੀ। ਆਟਾ ਲੈ ਲਵਾਂ। ਚੱਲ ਪ੍ਰੀਤ, ਮੈਂ ਕਿਹਾ ਤੂੰ ਸੇਵੀਆਂ ਸੂਵੀਆਂ ਖਾਣੀਆਂ, ਦੁੱਧ ਹੀ ਆਉਣ ਹੀ ਵਾਲਾ, ਮੈਂ ਦੁੱਧ ਮੁੱਲ ਲੈ ਲੈਂਦੀ, ਤੈਨੂੰ ਬਣਾ ਦਿੰਨੀ ਆ।
ਹਾਂਜੀ। ਨਹੀਂ ਭਾਬੀ ਜੀ, ਸੇਵੀਆਂ ਕੀ ਦੁੱਧ ਮੁੱਲ ਲੈਂਦੇ ਫਿਰ, ਉਹ ਰਹਿਣ ਦੋ ਕੋਈ ਨਹੀਂ।
ਹਾਏ ਹਾਏ, ਤੇ ਫਿਰ ਕੀ ਹੈ, ਤੇ ਦਸਾਂ ਵੀਹਾਂ ਦਾ ਦੁੱਧ ਆ ਜਾਣਾ, ਮੈਂ ਤੈਨੂੰ ਲੈ ਕੇ ਤੇ ਤੈਨੂੰ ਬਣਾ ਦਿੰਨੀ, ਤੇਰਾ ਜੀ ਕਰਦਾ ਤੂੰ ਤਾਂ ਦੱਸ, ਮੈਂ ਤਾਂ ਹੁਣੇ ਬਣਾ ਦੂੰਗੀ।
ਚਲੋ ਵੇਖ ਲਓ ਭਾਬੀ ਜੀ, ਜੇ ਨਿਆਣੇ ਖਾਂਦੇ ਤੇ ਬਣਾ ਲਓ।
ਚੱਲ ਮੈਂ ਨਾ ਆਵੇ ਹੁਣ ਇੱਥੇ ਤਵੇ ਤੇ ਅੱਗ ਬਾਲ ਜਾਂਦੀ, ਮੈਂ ਮਾੜਾ ਜਿਹਾ ਬਾਹਰ ਉਹਨੂੰ ਕਹਿ ਆਵਾਂ ਨਿਆਣਿਆਂ ਨੂੰ ਦੁੱਧ ਦਾ ਧਿਆਨ ਰੱਖਣਗੇ, ਮੈਂ ਤੈਨੂੰ ਫੁਲਕਾ ਲਾ ਦਿੰਦੀ, ਚੰਗਾ?
ਠੀਕ ਆ।
ਹੋਰ ਕਿੱਥੇ ਤੂੰ ਐਵੇਂ ਹੱਥ ਲੋਹਦੀ ਫਿਰਦਾ ਹੈਗਾ। ਜਿੰਨੇ ਨੂੰ ਤਵਾ ਤੱਤਾ ਹੁੰਦਾ ਨਾ ਗਰਮ, ਓਨੇ ਨੂੰ ਮੈਂ ਭੱਜ ਕੇ ਨਿਆਣਿਆਂ ਨੂੰ ਕਹਿ ਆਵਾਂ। ਪ੍ਰੀਤ, ਮੈਂ ਨਿਆਣਿਆਂ ਨੂੰ ਕਹਿ ਆਵਾਂ, ਦੁੱਧ ਹੀ ਨਾ ਲੱਭ ਜੇ।
ਠੀਕ ਹੈ, ਠੀਕ ਹੈ ਦੀਦੀ।
ਮੈਂ ਹੁਣੇ ਆਈ, ਕੋਈ ਨੀ, ਤਵਾ ਗਰਮ ਹੋ ਜਾਣਾ।
ਠੀਕ ਹੈ, ਠੀਕ ਹੈ ਦੀਦੀ। ਵੇ ਚੰਗੇ ਬਣਦੇ, ਕਿਦਾਂ ਦਗੜ ਦਗੜ ਕਰਦੇ ਫਿਰਦੇ। ਪੈਸਾ ਇਹਨਾਂ ਨੂੰ ਲੱਗਦਾ ਕਿ ਮੈਂ ਪੈਸੇ ਛੱਡ ਦੂੰ, ਪੈਸਾ ਤੇ ਮੈਂ ਰੁਪਈਆ ਨਹੀਂ ਛੱਡਣਾ, ਪੂਰਾ ਲੈ ਕੇ ਛੱਡੂ ਰੁਪਈਏ ਤੱਕ। ਉਦਾਂ ਹੀ ਅੱਗੋਂ ਪਿੱਛੋਂ ਦੀ ਕਦੀ ਚਾਹ ਨਾਲ ਬਿਸਕੁਟ ਨਹੀਂ ਦਿੱਤੇ ਤੇ ਅੱਜ ਵੇ ਚੰਗੀ ਬਣਦੀ ਮਾਰੀ। ਉਹ ਭਾਬੀ ਨੂੰ ਮਾੜਾ ਬਣਾਉਂਦੀ ਆ ਨਾ ਕਿ ਆਪੇ ਦੂਜੀ ਭਾਬੀ ਨਾਲ ਨਫ਼ਰਤ ਕਰੂਗੀ। ਤੁਸੀਂ ਮੈਨੂੰ ਐਵੇਂ ਸਮਝਦੇ ਦੱਸ, ਤੁਹਾਡੇ ਨਾਲੋਂ ਚਾਰ ਰੱਤੀਆਂ ਵੱਧ ਆ ਮੈਂ। ਤੇ ਦੋ ਗੋਂਗਲੂ ਧਰ ਕੇ ਅੰਦਰ ਭੈੜੇ ਜਿਹੇ ਅੱਧੀ ਰਾਤ ਤੇ ਇਹ ਮੈਂ ਗੋਂਗਲੂ ਬਣਾਏ, ਗੋਂਗਲੂ ਬਣਾਏ। ਹੁਣ ਦੁੱਧ ਮੁੱਲ ਲਊਗੀ ਚੰਗੀ ਬਣਦੀ ਮਾਰੀ ਕਿ ਹੁਣ ਤੇਰੇ ਲਈ ਸੇਵੀਆਂ ਬਣਾਈ ਦੀ ਚੰਗੀ ਹੀ ਤੇ ਬੰਦਾ ਪਨੀਰ ਮੰਗਾਉਂਦਾ, ਕੋਈ ਹੋਰ ਸਬਜ਼ੀ ਵਧੀਆ ਮੰਗਾਉਂਦਾ। ਆ ਗੋਂਗਲੂ ਤੇਰੇ ਭੈੜੇ ਭਸੁੰਨੇ ਜਿਹੇ ਪੈਲੀਆਂ ਚੋਂ ਪੁੱਟ ਕੇ ਧਰਤੇ ਮੇਰੇ ਜੋਗੇ, ਇਹ ਗੋਂਗਲੂ ਬਣਾਏ ਮੈਂ ਤੇਰੇ ਲਈ। ਗੋਂਗਲੂ ਬੜੀ ਸਗਾਤ ਹੈ, ਤੁਰੇ ਤੁਰੇ ਫਿਰਦੇ ਅਵਾਰਾ ਗੋਂਗਲੂ। ਬੰਦਾ ਸੋਹਣੀ ਬੜੀ ਰੋਟੀ ਬਣਾਉਂਦਾ, ਜੇ ਏਡਾ ਹੀ ਚਾਅ ਸੀ ਮੇਰਾ ਤੇ ਆਪਣੇ ਆਉਣ ਤੇ ਮਾਰ ਤੇ ਰਸਗੁੱਲੇ ਬਰਫੀਆਂ ਨਾਲ ਚਾਹ ਪਿਆਉਂਦੀ, ਤੇ ਮੇਰੇ ਤੋਂ ਹੈਗਾ ਹੀ ਕੱਖ ਨਹੀਂ। ਜਦੋਂ ਆ ਜਾ ਉਦੋਂ ਹੈਗਾ ਹੀ ਕੱਖ ਨਹੀਂ, ਏਦਾਂ ਹੀ ਕਰਦੇ ਰਹਿੰਦੇ। ਇਹਨਾਂ ਦਾ ਇਰਾਦਾ ਹੋਊਗਾ ਇਹ ਤਾਂ ਚੰਗੀ ਬਣ ਕੇ ਤੇ ਮੈਨੂੰ ਪੈਸੇ ਛੱਡ ਦੂਗੀ, ਪੈਸੇ ਤੇ ਮੈਂ ਕਦੇ ਨਹੀਂ ਛੱਡੂ, ਮੈਂ ਤਾਂ ਰੁਪਈਏ ਰੁਪਈਏ ਦਾ ਹਿਸਾਬ ਲਾਉਂਗੀ। ਹੁਣ ਚੰਗੀ ਬਣਦੀ ਮਾਰੀ ਦਵਾ ਦਵ ਦਗੜ ਦਗੜ ਕਰਦੀ ਬਾਹਰ ਗਲੀ 'ਚ ਚਲ ਗਈ ਦੁੱਧ ਲੈ। ਉਹ ਭਾਬੀ ਵਧੀਆ ਵਿਚਾਰੀ, ਉਹ ਤੇ ਮੈਨੂੰ ਜਾਣ ਲੱਗੀ ਇਹ ਵੀ ਕਹਿ ਕੇ ਗਈ ਵੀ ਮੱਖਣੀ ਪਈ ਫਰਿੱਜ 'ਚ ਤੇ ਰੋਟੀ ਪਾ ਕੇ ਤੇ ਖਾ ਲਈ। ਉਹ ਵਿਚਾਰੀ ਕਿਤੇ ਭੁਲੇਖੇ ਨਾਲ ਲੋਕ ਕਾਹਲੀ ਕਾਹਲੀ 'ਚ ਵੱਜ ਕੇ ਆਣਾ ਵਿਚਾਰੀ ਕੋਈ, ਨਹੀਂ ਤੇ ਇਦਾਂ ਤੇ ਨਹੀਂ ਉਹ ਕਰਦੀ। ਇਹਦੇ ਨਾਲੋਂ ਤੇ 100 ਗੁਣਾ ਚੰਗੀ ਤੇ ਵਧੀਆ ਚਾਹ ਪਾਣੀ ਰੋਟੀ ਖਵਾਉਂਦੀ। ਘਰੇ ਹੁੰਦੀ ਤਾਂ ਉਹਨੇ ਵਧੀਆ ਪਨੀਰ ਨਾਲ ਮੈਨੂੰ ਰੋਟੀ ਖਵਾਉਣੀ। ਤੇ ਗੋਂਗਲੂ ਭੈੜੇ ਜਿਹੇ ਧਰ ਕੇ ਤੇ ਮੱਥੇ ਮਾਰੇ। ਮੈਂ ਪਾਵਾਂ ਲੰਮੇ, ਜਦੋਂ ਬਣ ਜੂਗੀ ਮੈਂ ਆਪੇ ਆਵਾਜ਼ ਦੇ ਦੇਣੀ।